ਦੋ ਤਰੀਕੇ ਨਾਲ ਲੀਡਰੀ ਹੁੰਦੀ ਆ। ਇੱਕ ਤੇ ਲੀਡਰੀ ਆ ਬਾਹਰ, ਕੋਈ ਪੰਚ ਬਣ ਗਿਆ, ਕੋਈ ਸਰਪੰਚ ਬਣ ਗਿਆ, ਕੋਈ ਨੰਬਰਦਾਰ ਬਣ ਗਿਆ, ਕੋਈ ਐਮ ਐਲ ਏ ਬਣ ਗਿਆ, ਕੋਈ ਐਮ ਪੀ ਬਣ ਗਿਆ। ਉਹ ਜਿੱਤਣਾ ਬਹੁਤ ਸੌਖਾ ਹੈ। ਸ਼ਰਾਬ ਵਰਤਾਓ, ਨਸ਼ਾ ਵਰਤਾਓ, ਜੁੱਤੀ ਦੇ ਜ਼ੋਰ ਨਾਲ ਨਕਲੀ ਮੁਕੱਦਮੇ ਕੇਸ ਪਾ ਕੇ ਜਿੱਤ ਜੋ, ਜਿੱਤੀ ਜਾਂਦੇ ਲੋਕੀ। ਇੱਕ ਲੀਡਰੀ ਹੁੰਦੀ ਆ ਦਿਲ ਜਿੱਤਣਾ। ਦਿਲ ਜਿੱਤਣਾ ਸਾਰਿਆਂ ਨੂੰ ਨਹੀਂ ਆਇਆ। ਆ ਜਿੰਨੇ ਬਾਹਰ ਤੁਹਾਨੂੰ ਲੀਡਰ ਤੁਰੇ ਫਿਰਦੇ ਦਿਸਦੇ ਆ ਨਾ, ਇਹ ਇੱਕ ਦਿਨ ਸਾਬਕਾ ਹੋਣਗੇ, ਪਰ ਜਿਨ੍ਹਾਂ ਨੇ ਲੀਡਰਾਂ ਨੇ ਦਿਲ ਜਿੱਤੇ ਹੋਣਗੇ ਉਹ ਕਦੀ ਸਾਬਕਾ ਨਹੀਂ ਹੋਣਗੇ। ਕਦੀ ਕਿਸੇ ਨੇ ਸੁਣਿਆ ਸਾਬਕਾ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ? ਕਦੀ ਸੁਣਿਆ ਹੋਵੇ ਕਿਸੇ ਨੇ? ਉਹਦੇ ਨਾਂ ਦੇ ਅਗਲੇ ਬੰਨੇ ਅੱਜ ਤੱਕ ਸਾਬਕਾ ਸ਼ਬਦ ਨਹੀਂ ਲੱਗਾ ਤੇ ਨਾਂ ਲੱਗਣਾ ਵਾ। ਕਈ ਆਉਣੇ ਤੇ ਕਈ ਚਲੇ ਜਾਣੇ ਆ। ਕਿਉਂ? ਕਿਉਂਕਿ ਉਹਨਾਂ ਨੇ ਤੁਹਾਡੇ ਦਿਲਾਂ ਤੇ ਰਾਜ ਕੀਤਾ। ਸੁਲਤਾਨੁਲ ਕੌਮ ਬਣਿਆ ਜੱਸਾ ਸਿੰਘ ਆਹਲੂਵਾਲੀਆ। ਕਦੀ ਕਿਸੇ ਨੇ ਸੁਣਿਆ ਸਾਬਕਾ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ? ਕਿਉਂਕਿ ਬੰਦੇ ਤੁਹਾਡੇ ਦਿਲਾਂ ਤੇ ਰਾਜ ਕਰਦੇ ਆ। ਮੈਨੂੰ ਹੁਕਮ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਇਤਿਹਾਸ ਵਿੱਚੋਂ ਤੁਹਾਡੇ ਨਾਲ ਕੁਝ ਬਾਤਾਂ ਦੀ ਸਾਂਝ ਪਾਵਾਂ। ਮੈਨੂੰ ਇਸ ਗੱਲ ਦਾ ਗਿਲਾ ਵੀ ਕੋਈ ਨਹੀਂ। ਸਾਡੀ ਕੌਮ ਦੇ ਵਿੱਚ ਨਾ ਇੱਕ ਸਰਟੀਫਿਕੇਟ ਦੇਣ ਦੀ ਬੜੀ ਆਦਤ ਪੈ ਗਈ ਆ। ਮਾੜੀ ਜਿਹੀ ਕਮੀ ਵੇਖੋ, ਘਰੇ ਬੈਠੇ ਰਜਾਈ 'ਚ ਬੈਠੇ Facebook ਤੇ ਸਰਟੀਫਿਕੇਟ ਦੇਈ ਜਾਂਦੇ ਆ, ਫਲਾਣਾ ਵੀ ਗਦਾਰ, ਫਲਾਣਾ ਵੀ ਗਦਾਰ। ਜੇ ਤੇਰੇ ਪੱਲੇ ਕੋਈ ਕਰਤੂਤ ਹੈਗੀ ਤੇ ਨਿਕਲ ਚੁੱਲ੍ਹੇ 'ਚੋਂ ਬਾਹਰ। ਤੁਸੀਂ ਸਿਆਣੇ ਬੈਠੇ ਹੋ। ਅਸੀਂ ਸਰਟੀਫਿਕੇਟ ਵੰਡ ਵੰਡ ਕੇ ਕਿੰਨੇ ਬੰਦੇ ਗਵਾਲੇ। ਅਸਲ ਵਿੱਚ ਜਿਹੜਾ ਤੁਹਾਡੇ ਭਲੇ ਦੀ ਗੱਲ ਕਰੇਗਾ, ਜਿਹੜੀ ਤੁਹਾਡੀ ਕੌਮ ਦੀ ਗੱਲ ਕਰੇਗਾ, ਸਾਡੇ ਚੋਂ ਕੁਝ ਬੰਦੇ ਘਰੇ ਬੈਠੇ ਹੀ ਜਿਹੜੇ ਫੇਸਬੁੱਕੀ ਗਿਆਨੀ ਆ, ਉਹ ਸਰਟੀਫਿਕੇਟ ਵੰਡਣੋਂ ਨਹੀਂ ਹਟਦੇ। ਅੱਜ ਸ਼ੇਰੇ ਪੰਜਾਬ ਦੇ ਖਿਲਾਫ ਇੱਕ ਪ੍ਰਾਪੋਗੰਡਾ ਕੀਤਾ ਜਾ ਰਿਹਾ ਹੈ। ਸਿਆਣੇ ਬੈਠੇ ਹੋ, ਗੱਲ ਸੁੱਟ ਨਾ ਬਿਓ। ਅਹੇ ਜੀ ਮਹਾਰਾਜਾ ਰਣਜੀਤ ਸਿੰਘ ਚ ਆਹ ਕਮੀ ਸੀ, ਉਹ ਆਹ ਕਮੀ ਸੀ, ਉਹ ਆਹ ਕਮੀ ਲਈ ਫਿਰਦਾ ਸੀ। ਤੇ ਯਾਦ ਰੱਖੋ, ਜਿੱਦਣ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਨੋਂ ਹਟ ਗਏ ਨਾ, ਤੁਹਾਡੇ ਕੋਲ ਹੈ ਵੀ ਕੋਈ ਨਹੀਂ ਮਹਾਰਾਜਾ ਰਣਜੀਤ ਸਿੰਘ ਤੋਂ ਬਿਨਾਂ ਜਿਹਦੀ ਗੱਲ ਦੁਨੀਆ 'ਚ ਤੁਸੀਂ ਕਰ ਸਕੋਗੇ। ਤੁਹਾਡੇ ਕੋਲ ਇੱਕੋ ਹੀ ਇੱਕ ਬੰਦਾ ਵਾ ਜਿਹਨੇ ਡੌਲੇ ਉੱਤੇ ਕੋਹੇ ਨੂਰ ਹੰਢਾਏ ਆ। ਯਾਦ ਰੱਖੋ, ਜੇ ਸਰਟੀਫਿਕੇਟ ਵੰਡਣ ਵਾਲਿਆਂ ਦੀ ਵਾਹ ਚੱਲਦੀ ਨਾ, ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਗਦਾਰ ਕਹਿ ਦੇਣਾ ਸੀ। ਜੇ ਸਰਟੀਫਿਕੇਟ ਵੰਡਣ ਵਾਲਿਆਂ ਦੀ ਵਾਹ ਚੱਲਦੀ, ਇਹਨਾਂ ਜੱਸਾ ਸਿੰਘ ਰਾਮਗੜੀਏ ਵਰਗਿਆਂ ਨੂੰ ਵੀ ਗਦਾਰ ਕਹਿ ਦੇਣਾ ਸੀ। ਕਿਉਂਕਿ ਅੱਜ ਸਾਡੀ ਕੌਮ ਦੇ ਅੰਦਰ ਆਪੂ ਬਣੇ ਵਿਦਵਾਨ ਘਰੇ ਬੈਠੇ ਬਹੁਤ ਆ।
ਕੱਲ ਪਰਸੋਂ ਦੀ ਨਾ ਸਾਡੀ ਇੱਕ ਲੀਡਰ ਦੇ ਨਾਲ ਫੋਟੋ ਵਾਇਰਲ ਹੋਈ, ਅਸੀਂ ਤੇ ਪਾਈ ਨਾ ਤੇ ਲੀਡਰ ਨੇ ਪਾਤੀ, ਕੀ ਪਤਾ ਉਹਨੂੰ ਕੀ ਚੰਗਾ ਲੱਗਾ ਉਹਨੇ ਪਾਤੀ। ਹੁਣ ਮੈਨੂੰ ਕੋਈ ਫੋਨ ਕਰਕੇ ਤੁਹਾਡੇ ਚੋਂ ਪੁੱਛੇ ਵੀ ਕਿਉਂ ਗਏ, ਕਿਵੇਂ ਗਏ, ਉਹਦਾ ਤੇ ਮੈਂ ਦਵਾਂ ਜਵਾਬ, ਕਿਉਂਕਿ ਤੁਸੀਂ ਮੇਰੇ ਭਰਾ ਬੈਠੇ ਹੋ, ਗੱਲ ਦੱਸਣਾ ਤੁਹਾਨੂੰ ਫਰਜ਼ ਬਣਦਾ। ਕਈ ਵਿਹਲੜ ਬੰਦੇ Facebook ਤੇ ਬੈਠੇ ਗਿਆਨ ਘੋਟੀ ਜਾਂਦੇ ਆ। ਮੈਨੂੰ ਢਾਡੀ ਸਿੰਘ ਆਂਦੇ, ਹੋਰ ਤੇ ਕੋਈ ਬੋਲਦਾ ਨਹੀਂ, ਸਾਡੇ ਢਾਡੀਆਂ ਚੋਂ ਇੱਕ ਦੋ ਬੰਦਿਆਂ ਨੇ ਪੋਸਟਾਂ ਪਾਈਆਂ। ਮੈਂ ਕਿਹਾ ਵਿਹਲੇ ਜਿਉਂ ਹੋਏ, ਪ੍ਰੋਗਰਾਮ ਹੈ ਕੋਈ ਨਹੀਂ, ਦੀਵਾਨ ਤੇ ਜਾਣ, ਕਿਤੇ ਢੱਡਾਂ ਚਾਰ ਵਜਾਉਣ, ਕਿਤੇ ਸਰੰਗੀ ਦਾ ਹੱਥ ਵਜਾਉਣ ਤੇ ਟਾਈਮ ਉਹਨਾਂ ਕੋ ਹੋਵੇ ਤੇ ਉਹ ਕੋਈ ਗੱਲ ਕੌਮ ਦੀ ਕਰਨ। ਰਜਾਈ 'ਚ ਬੈਠੇ ਮਾਂ ਨੂੰ ਸਤਾਈ ਜਾਂਦੇ, ਚਾਹ ਪੀ ਜਾਂਦੇ ਆ ਤੇ ਉਹਨਾਂ ਨੂੰ ਲੱਭਾ ਕੱਖ ਨਹੀਂ ਤੇ ਕਹਿੰਦੇ ਗੁਰਪ੍ਰਤਾਪ ਸਿੰਘ ਦੇ ਦੁਆਲੇ ਹੋ ਜਾਓ। ਉਹ ਵਿਹਲੜਾਂ ਦਾ ਕੰਮ ਆ। ਕੱਲੇ ਕੱਲੇ ਬੰਦੇ ਨੂੰ ਸੈਟੀਸਫਾਈ ਨਹੀਂ ਕੀਤਾ ਜਾ ਸਕਦਾ ਨੈੱਟ ਦੇ ਉੱਤੇ। ਹਾਂ, ਮੈਨੂੰ ਕੋਈ ਪੁੱਛੇ, ਤੁਸੀਂ ਮਾਣ ਰੱਖਦੇ ਹੋ, ਤੁਸੀਂ ਮੇਰੇ ਭਰਾ ਬੈਠੇ ਹੋ, ਸਿੱਧਾ ਫੋਨ ਕਰਕੇ ਪੁੱਛੋ ਜੇ ਆਪਾਂ ਕੋਈ ਗੱਲ ਕਰਨੀ ਚਾਹੁੰਦੇ ਆ ਵੀ ਫਲਾਣਾ ਸਿਆਂ ਤੂੰ ਇੱਥੇ ਗਿਆ ਹਾਂ, ਕੀ ਮਤਲਬ ਸੀ ਤੇਰਾ ਜਾਣ ਦਾ, ਉਹਦਾ ਮੈਂ ਜਵਾਬ ਦੇਵਾਂ, ਕਾਰਨ ਕੀ ਆ, ਉਹਦੇ ਗਿਆ ਕਿਉਂ ਆ, ਗੱਲ ਕੀ ਬਣੀ ਆ। ਤੇ ਜਿਹਨੂੰ ਕੋਈ ਕੰਮ ਨਹੀਂ, ਮਰਦ ਉਹ ਹੁੰਦਾ ਵਾ ਜਿਹੜਾ ਸਿੱਧੀ ਡਾਇਰੈਕਟ ਗੱਲ ਕਰੇ, ਜਿਹਦੀਆਂ ਲੱਤਾਂ ਤੇ ਦਮ ਨਹੀਂ ਹੁੰਦਾ, ਜਿਹੜਾ ਸਿਰੇ ਦਾ ਨਿਕੰਮਾ ਹੋਵੇ, ਉਹ ਪੋਸਟਾਂ ਪਾਉਣ ਦੇ ਉੱਤੇ ਵਿਸ਼ਵਾਸ ਰੱਖਦਾ ਹੁੰਦਾ ਵੀ ਫਲਾਣਾ ਆਹ ਕਰ ਗਿਆ, ਫਲਾਣਾ ਆਹ ਕਰ ਗਿਆ। ਅਸੀਂ ਫੋਟੋਆਂ ਤੋਂ ਜੱਜਮੈਂਟ ਲੈ ਰਹੇ ਆ। ਤੇ ਜਿਹੜੇ ਬੰਦੇ ਸਾਨੂੰ ਕੱਲ ਫੋਟੋਆਂ ਦੇ ਕਹਿੰਦੇ ਨਾ ਉੱਥੇ ਗਿਆ ਉੱਥੇ ਗਿਆ, ਮੈਂ ਤੁਹਾਨੂੰ ਕਮੈਂਟ ਵਿਖਾ ਦੂੰ, ਉਹਨਾਂ ਨੇ ਦੀਪ ਸਿੱਧੂ ਨੂੰ ਵੀ ਥੱਲੇ ਗਾਲਾਂ ਕੱਢੀਆਂ ਸੀ ਕਿਸੇ ਟਾਈਮ ਮੇਰੀ ਪੋਸਟ ਦੇ ਉੱਤੇ ਜਾ ਕੇ। ਪਰ ਕਰੀਏ ਕੀ, ਸਮਾਂ ਸੋਸ਼ਲ ਮੀਡੀਏ ਦਾ ਵਾ, ਇੱਥੇ ਤਿਲਕਣਬਾਜੀ ਜ਼ਿਆਦੀ ਆ। ਸਰਟੀਫਿਕੇਟ ਵੰਡਣ ਵਾਲੇ ਘਰੋਂ ਘਰੀ ਬੈਠੇ ਆ। ਮੈਂ ਤੇ ਤੁਹਾਨੂੰ ਜਿੰਨੇ ਵੀ ਬੈਠੇ ਜੇ ਇੱਕ ਗੱਲ ਕਹੂੰਗਾ, ਤੁਸੀਂ ਇੱਥੇ ਜਿੰਨੀ ਮਰਜ਼ੀ ਮਹਾਂਪੁਰਖਾਂ ਦੇ ਸਥਾਨ 'ਚ ਸੇਵਾ ਕਰ ਦੋ, ਤੁਹਾਡੇ ਕੋਲ ਇੰਨੀ ਵੀ ਗਲਤੀ ਹੋ ਗਈ ਨਾ, ਸਰਟੀਫਿਕੇਟ ਵੰਡਣ ਵਾਲੇ ਤੁਹਾਡੇ ਦੁਆਲੇ ਵੀ ਹੁਣ ਨੂੰ ਤਗੜੇ ਬੈਠੇ, ਤਿਆਰ ਬੈਠੇ ਨਾਲ ਦੀ ਨਾਲ ਹੀ। ਉਹਨਾਂ ਗ੍ਰੰਥੀ ਨਹੀਂ ਛੱਡਣਾ, ਪ੍ਰਧਾਨ ਨਹੀਂ ਛੱਡਣਾ, ਲਾਂਗਰੀ ਨਹੀਂ ਛੱਡਣਾ, ਢਾਡੀ ਨਹੀਂ ਛੱਡਣਾ, ਫਲਾਣਾ ਨਹੀਂ ਛੱਡਣਾ। ਉਹ ਵਿਹਲੜ ਬੰਦਿਆਂ ਦਾ ਕੰਮ ਹੈ ਸਰਟੀਫਿਕੇਟ ਵੰਡਣਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨੂੰ ਵੀ ਵਿਹਲੜਾਂ ਨੇ ਸਰਟੀਫਿਕੇਟ ਵੰਡ ਦਿੱਤੇ। ਉਹ ਆਹ ਕਰਦਾ ਸੀ, ਉਹ ਆਹ ਕਰਦਾ ਸੀ, ਉਹਦੇ ਪੈਰ ਦੀ ਜੁੱਤੀ ਨਹੀਂ ਬਣਿਆ ਜਾ ਸਕਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਲੱਖ ਪੰਤਾਲੀ ਹਜ਼ਾਰ ਮਰੱਬਾ ਮੀਲ ਰਾਜ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਇਹੋ ਜਿਹਾ ਰਾਜ ਕੀਤਾ ਜਿਹਦੇ ਵਿੱਚ ਸਾਰਿਆਂ ਨੂੰ ਇਨਸਾਫ ਮਿਲਿਆ। ਆਹ ਉਦਾਹਰਣ ਦੇਣੀ ਮੈਂ ਜ਼ਰੂਰੀ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਇਨਸਾਫ ਨਹੀਂ ਜੇ ਕੋਈ ਕਰ ਸਕਦਾ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ ਸੀ, ਸਿੱਖ ਚੱਲ ਕੇ ਆ ਗਏ। ਸਿੱਖ ਆ ਕੇ ਕਹਿੰਦੇ, ਸ਼ੇਰੇ ਪੰਜਾਬ, ਅਸੀਂ ਸੁੱਤੇ ਹੁੰਨੇ ਆ ਤੇ ਮੁਸਲਮਾਨ ਸਵੇਰੇ ਉੱਠ ਕੇ ਤੇ ਬਾਂਗ ਦਿੰਦੇ ਆ। ਤੁਹਾਨੂੰ ਪਤਾ ਹੋਊਗਾ ਮੁਸਲਮਾਨ ਉੱਚੀ ਸਾਰੀ ਬਾਂਗ ਦਿੰਦਾ ਨਮਾਜ਼ ਤੋਂ ਪਹਿਲਾਂ। ਹੁਣ ਸਿੱਖਾਂ ਨੇ ਸ਼ਿਕਾਇਤ ਕਰ ਦਿੱਤੀ ਕਿ ਮੁਸਲਮਾਨ ਬਾਂਗ ਦਿੰਦੇ ਆ, ਉਹ ਟਾਈਮ ਸਾਡਾ ਸੌਣ ਦਾ ਹੁੰਦਾ ਵਾ, ਇਹ ਸਵੇਰੇ ਉੱਠ ਕੇ ਬਾਂਗਾਂ ਦੇਣ ਲੱਗ ਪੈਂਦੇ ਆ, ਸਾਡੀ ਨੀਂਦ ਟੁੱਟ ਜਾਂਦੀ ਆ। ਤੇ ਜੇ ਸ਼ੇਰੇ ਪੰਜਾਬ ਹੁੰਦਾ ਅੱਜ ਵਰਗੇ ਕੱਚੇ ਕੰਨਾਂ ਦੇ ਲੀਡਰਾਂ ਵਰਗਾ, ਤੇ ਉਸ ਵੇਲੇ ਮੁਸਲਮਾਨ ਬੰਨ੍ਹ ਲੈਣੇ ਸੀ ਉਹਨੇ ਸਾਰੇ। ਕਹਿੰਦਾ ਨਾ ਭਾਈ, ਦੂਜੀ ਧਿਰ ਵੀ ਸੱਦੋ, ਦੂਜੀ ਧਿਰ ਦੀ ਵੀ ਗੱਲ ਸੁਣੋ। ਹੁਣ ਸਿੱਖ ਵੀ ਖਲੋਤੇ, ਮੁਸਲਮਾਨ ਵੀ ਖਲੋਤੇ। ਸ਼ੇਰੇ ਪੰਜਾਬ ਮੁਸਲਮਾਨਾਂ ਨੂੰ ਪੁੱਛਦਾ, ਕਹਿੰਦਾ ਵੀ ਤੁਹਾਡੇ ਧਰਮ ਦੇ ਵਿੱਚ ਬਾਂਗ ਦੇਣੀ ਜ਼ਰੂਰੀ ਆ? ਮੁਸਲਮਾਨ ਕਹਿੰਦੇ ਵੀ ਗੱਲ ਤੇ ਹੈਗੀ ਆ ਨਮਾਜ਼ ਦੇ ਵੇਲੇ ਉੱਠਣ ਦੀ, ਜੇ ਆਪੇ ਹੀ ਉੱਠ ਪੈਣ ਤੇ ਬਾਂਗ ਅਸੀਂ ਨਾ ਦਈਏ, ਜ਼ਰੂਰੀ ਵੀ ਨਹੀਂ ਹੈਗੀ, ਨਹੀਂ ਵੀ ਦਿੱਤਿਆ ਸਰ ਸਕਦਾ, ਨਹੀਂ ਵੀ ਦਿੱਤੀ ਜਾ ਸਕਦੀ। ਨਾ ਕਿਹਾ ਪੱਕੀ ਗੱਲ ਹੈ। ਮੁਸਲਮਾਨ ਕਹਿੰਦੇ ਹਾਂ, ਨਮਾਜ਼ ਤੋਂ ਪਹਿਲਾਂ ਬਾਂਗ ਅਸੀਂ ਤਦ ਦਿੰਦੇ ਆ ਵੀ ਆਪਣਿਆਂ ਨੂੰ ਉਠਾਈਏ, ਉੱਠੋ ਤਾਂ ਨਮਾਜ਼ ਦਾ ਵੇਲਾ ਹੋ ਗਿਆ ਹੈ। ਤੇ ਸਿੱਖ ਕਹਿੰਦੇ ਜੀ ਸਾਨੂੰ ਬਾਂਗ ਤੋਂ ਪ੍ਰੋਬਲਮ ਆ। ਸ਼ੇਰੇ ਪੰਜਾਬ ਕਹਿੰਦਾ ਹੱਲ ਲੱਭ ਗਿਆ, ਜਾਣੀ ਕਿ ਬਾਂਗ ਦੇਣੀ ਇੰਨੀ ਜ਼ਰੂਰੀ ਨਹੀਂ ਹੈਗੀ, ਮਸਲਾ ਵਾ ਤੜਕੇ ਉੱਠਣ ਦਾ, ਇਹੋ ਹੀ ਆ ਨਾ? ਕਹਿੰਦੇ ਹਾਂ। ਸ਼ੇਰੇ ਪੰਜਾਬ ਕਹਿੰਦਾ ਮੁਸਲਮਾਨੋ ਮੇਰੇ ਭਰਾਵੋ, ਅੱਜ ਤੋਂ ਬਾਅਦ ਤੁਸੀਂ ਬਾਂਗ ਨਹੀਂ ਦੇਣੀ, ਮਸਲਾ ਤੜਕੇ ਉੱਠਣ ਦਾ ਹੀ ਆ ਨਾ। ਆ ਸਿੱਖ ਭਰਾ ਤੁਹਾਡੇ ਕੱਲੇ ਕੱਲੇ ਘਰ 'ਚ ਜਾ ਕੇ ਤੇ ਤੁਹਾਨੂੰ ਕੱਲੇ ਕੱਲੇ ਨੂੰ ਉਠਾ ਕੇ ਆਇਆ ਕਰਨਗੇ, ਉੱਠੋ ਭਾਈ ਤੁਹਾਡਾ ਨਮਾਜ਼ ਦਾ ਵਕਤ ਹੋ ਗਿਆ, ਨਾਲੇ ਤੁਸੀਂ ਬਾਂਗ ਦੇਣੋਂ ਹਟ ਜਾਓਗੇ ਤੇ ਨਾਲੇ ਇਹ ਘੜੀ ਸੌਂ ਲਿਆ ਕਰਨਗੇ। ਤੇ ਮੁਸਲਮਾਨਾਂ ਵੱਲ ਵੇਖ ਕੇ ਤੇ ਸਿੱਖਾਂ ਨੇ ਹੱਥ ਜੋੜ ਕੇ ਆਖਿਆ ਨਹੀਂ ਭਾਈ, ਇਹਨਾਂ ਨੂੰ ਬਾਂਗ ਦੇਣ ਦੇ, ਸਾਡੇ ਕੋਲ ਨਹੀਂ ਤੜਕੇ ਉੱਠ ਕੇ ਲੋਕਾਂ ਦੇ ਬੂਹੇ ਖੜਕਾਏ ਜਾਣੇ। ਨਿਆਂ ਹੋ ਗਿਆ ਨਾ। ਆ ਸੀ ਸ਼ੇਰੇ ਪੰਜਾਬ ਦਾ ਨਿਆਂ, ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ। ਤੇ ਅੱਜ ਸਿੱਖ ਇਨਸਾਫ ਤੋਂ ਕੋਰੇ ਇਸ ਕਰਕੇ ਫਿਰ ਰਹੇ ਆ, ਸਿੱਖਾਂ ਦੇ ਪੱਲੇ ਕੱਖ ਨਹੀਂ ਹੈਗਾ, ਰਾਜਨੀਤਿਕ ਪੱਖੋਂ ਅਸੀਂ ਜ਼ੀਰੋ ਹੋ ਚੁੱਕੇ ਆ।